ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਅੱਜ ਬਣਾ ਰਹੇ ਪਰੌਂਠੇ।
ਆਲੂਆਂ ਵਾਲੇ?
ਹਾਂ, ਸਾਰੇ ਖਾ ਸਕਦੇ ਹੋ।
ਆਲੂਆਂ ਵਾਲੇ ਫੇਰ ਤਾਂ ਪਰੌਂਠੇ ਹੈਂ?
ਹਾਂ, ਅੱਜ ਫੇਰ ਬਣਾ ਲਏ ਮੈਂ।
ਅੱਛਾ, ਬਣਾਉਣੀ ਚੁੱਲ੍ਹੇ ਤੇ ਆ?
ਹੋਰ, ਚੁੱਲ੍ਹੇ ਤੇ ਹੀ ਬਣਾਉਂਦੀ।
ਦੁਪਹਿਰਾ ਬਾਹਲਾ ਚੜ੍ਹਾ ਦਿੰਨੀ ਆ।
ਫਿਰ ਅਸੀਂ ਕੰਮ ਕਰਕੇ ਆਉਂਦੇ ਨਾ।
ਅੱਛਾ।
ਫੇਰ ਬਣਾਉਣੇ ਆ।
ਠੀਕ ਹੈ। ਤੇ ਬੁੜਾ ਖਾਈ ਜਾਂਦਾ ਇੱਧਰ ਹੈ ਤੁਹਾਡਾ। ਦਹੀਂ ਪਾਈ ਪਈ ਹੈ।
ਅੱਜ ਅਸੀਂ ਦਹੀਂ ਨਾਲ ਖਾਵਾਂਗੇ ਨਾ।
ਠੀਕ ਹੈ। ਵੱਡੇ ਵੱਡੇ ਲਾਉਣੀਆਂ ਹੈ ਪਰੌਂਠੇ। ਬਾਈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਾਈ ਵਰਕੇ ਯਾਰ, ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। ਦੇਖ ਪਰੌਂਠੇ ਦੇਖ ਪਹਿਲਾਂ, ਚੱਕਣ ਦੇ ਪਰੌਂਠਾ ਦੇਖ, ਦੋ ਪਰੌਂਠੇ ਵਾਧੂ ਆ। ਇਹ ਆਓ ਚੱਕ, ਭਰ ਕੇ ਤੇ ਜੋੜ ਕੇ ਬਣਾਏ ਆ ਆਲੂਆਂ ਵਾਲੇ। ਕਰਿਆ ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਬਾਈ ਬਣ ਕੇ। ਕੁੱਤੇ ਤੁਹਾਡੇ ਆ ਬੈਠੇ ਦੋਨੇ ਹੈਂ। ਇੱਕ ਆ ਦਿਖਾਉਣਾ ਬਾਈ ਉਹ ਤੁਹਾਨੂੰ ਸੱਚ ਹੋਰ ਆ। ਕੂਲਰ ਮੂਹਰੇ ਆ ਕੇ ਪੈਂਦੇ ਆ। ਇੱਕ ਤਾਂ ਆ ਬੈਠੀ ਆ ਕੁੱਤੀ, ਉਹ ਬਾਹਰੋਂ ਆਉਂਦੀ ਆ ਵਿਚਾਰੀ। ਦੇਖ, ਕਿਸੇ ਦੀ ਇਹ ਨਾਲੇ ਕੁੱਤੀ ਵਿਹੜੇ 'ਚ ਰਹਿੰਦੀ ਆ, ਊਈਂ ਆਮ ਹੀ ਗਲੀਆਂ 'ਚ ਨਹੀਂ ਫਿਰਦੇ ਹੁੰਦੇ, ਇੱਥੇ ਆ ਕੇ ਹਵਾ ਲੈਂਦੀ ਆ ਕੂਲਰ ਦੀ। 4-5 ਘੰਟੇ ਇਹਨੇ ਸੌਣਾ ਹੀ ਸੌਣਾ ਇੱਥੇ ਆ ਕੇ ਨਜ਼ਾਰੇ ਨਾਲ, ਮਾਰ ਕੇ ਪੂਛ ਤੇ ਬਹਿ ਜੂਗੀ, ਐ ਨਜ਼ਾਰਾ ਲੈਂਦੀ ਆ ਪੂਰਾ ਆਨੰਦ ਆ। ਦੇਖ, ਬਹਿ ਜਾ, ਬਹਿ ਜਾ ਚਿੱਟੀਏ, ਬਹਿ ਜਾ। ਆ ਦੇ ਬਾਈ ਯਾਰ, ਵਿਚਾਰੇ ਛੋਟੇ, ਇਹਨਾਂ ਨੂੰ ਕਿਹੜਾ ਗਿਆਨ ਆ ਇੰਨਾ ਜਾਨਵਰਾਂ ਨੂੰ, ਪੂਰਾ ਉਹ ਹੈਗਾ ਵੀ ਇੱਥੇ ਕੂਲਰ ਚੱਲਦਾ, ਠੰਡੀ ਹਵਾ ਗੀ, ਤੇ ਤਾਂ ਆ ਕੇ ਬਹਿ ਜਾਂਦੀ ਆ, ਹਨਾ ਬੁੜਿਆ? ਬੁੜਾ ਖਾਈ ਜਾਂਦਾ ਪਰੌਂਠੇ ਹੀ। ਰਾਜੂ ਜਾਂਦੀ ਆ ਲਾਹੀ। ਦੇਖ, ਵੱਡੇ ਵੱਡੇ ਪਰੌਂਠੇ ਆ ਭਰਾਵੋ। ਤੇ ਇੱਕ ਮੈਂ ਵੀ ਖਾ ਕੇ ਦੇਖੂੰ ਇਹਨਾਂ ਤੋਂ ਅੱਜ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਰਾਜੂ, ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ?
ਇਹੀ ਕਹਿੰਦੀ ਆ ਬਾਈ, ਲਾਈਕ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ।
ਅੱਛਾ।
ਪਰੌਂਠੇ ਭਰਾਵਾ ਖਾ ਸਕਦੇ ਹੋ ਸਾਰੇ ਜਣੇ।
ਅੱਛਾ।
ਪਰੌਂਠੇ ਆਪਾਂ ਬਣਾਈ ਜਾਂਦੇ ਆ।
ਠੀਕ ਹੈ। ਪਰੌਂਠੇ ਦੇਸੀ ਘਿਓ ਲੈ ਰੱਖਿਆ ਹੈ?
ਹਾਂ।
20-30 ਰੁਪਈਆਂ ਦਾ ਲਿਆਂਦਾ ਉਹ।
ਹਾਂ।
ਕਿੰਨੇ ਬਾਈ ਯਾਰ, ਮੈਥੋਂ ਗੱਲ ਸੱਚੀ ਨਿਕਲ ਜਾਂਦੀ ਹੈ। ਚੱਲ ਕੋਈ ਨਹੀਂ, ਗਰੀਬਾਂ ਦਾ ਤਾਂ ਆਹੀ ਆ। ਕੇਰਾਂ ਇੱਕ ਦਿਨ ਖਾ ਲੈਂਦੇ ਆ, ਮਹੀਨੇ 2 ਮਹੀਨੇ ਤੋਂ ਕਹਿੰਦੇ ਇਹ ਸ਼ੌਂਕ ਜਿਹਾ ਪੂਰਾ ਕਰ ਲੈਂਦੇ ਆ।
ਕਰ ਲਈਦਾ।
ਹੈਂ? ਸ਼ੌਂਕ ਪੂਰਾ ਕਰ ਲਈਦਾ।
ਜਦੋਂ ਹੱਥ ਜਿਹਾ ਪੈਂਦਾ ਹੋਵੇ ਕਹਿੰਦੇ। ਜਦੋਂ ਹੱਥ ਪੈਂਦਾ ਹੋਵੇ ਉਦੋਂ ਸ਼ੌਂਕ ਪੂਰਾ ਕਰ ਲਈਦਾ।
ਅੱਛਾ। ਠੀਕ ਆ ਭਾਈ। ਆਹ ਲੈ ਕੁੱਤੇ ਨੂੰ ਦੁੱਧ ਪਾ ਰੱਖਿਆ ਹੈ ਤੇਰੀ ਨੂੰ। ਕੁੱਤੀ ਪਈ ਆ ਮੌਜ ਨਾਲ, ਕਲ ਗਏ। ਕਾਲੀ ਪਈ ਆ ਸਾਪਲੀ।
ਲੈ ਬਈ, ਖਾ ਲਓ।
ਦੇਖੋ ਭਰਾਵਾ ਪਰੌਂਠਾ, ਪਰੌਂਠਾ ਵਾਧੂ, ਇੱਕ ਹੀ ਇੱਕ ਹੀ ਅੰਦਰ ਆਧਾਰ ਕਰ ਦਿੰਦਾ ਗਾ। ਬੁੜਿਆ, ਕਾਏ ਖਾ ਗਿਆ ਪਰੌਂਠੇ?
ਤਿੰਨ ਬੁੜੇ ਨੇ ਖਾਧੇ ਆ ਬਾਈ। ਲੈ ਬਾਈ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ।
ਪੁਰਾਣੀ ਖੁਰਾਕ ਆ ਫਿਰ।
ਹੈਂ?
ਬੁੜੇ ਦੀ ਪੁਰਾਣੀ ਖੁਰਾਕ ਆ।
ਅੱਛਾ, ਅੱਛਾ।
ਆਪਣੇ ਵਰਗਾ ਤੇ ਦੋ ਹੀ ਖਾਊਗਾ, ਇੱਕ ਖਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਕਰੋ ਵੀਡੀਓ ਨੂੰ ਬਾਈ ਬਣ ਕੇ ਲਾਇਕ, ਸ਼ੇਅਰ, ਸਬਸਕ੍ਰਾਈਬ। ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਕਰਦੇ ਹਾਂ ਅਸੀਂ, ਭਰਾ ਬਣ ਕੇ ਵੀਡੀਓ ਸਾਡੀਆਂ ਦੇਖਿਆ ਕਰੋ ਬਾਈ ਬਣ ਕੇ 10 ਮਿੰਟ, 5 ਮਿੰਟ ਯਾਰ। ਇੰਨਾ ਤੁਹਾਡਾ ਧੰਨਵਾਦ ਆ। ਤੇ ਪਰੌਂਠੇ ਖਾ ਸਕਦੇ ਆ, ਰਾਜੂ ਲਾਹੀ ਜਾਂਦੀ ਆ ਕੇ। ਕਮੈਂਟ, ਸ਼ੇਅਰ ਸਾਰਾ ਕੁਛ ਕਰਿਆ ਕਰੋ ਬਾਈ ਬਣ ਕੇ ਸਾਨੂੰ ਯਾਰ। Thank you, ਧੰਨਵਾਦ ਭਰਾਵੋ।